ਸਰ, ਮੈਂ ਪੂਰੇ punjab ਤੋਂ 19th rank ਪ੍ਰਾਪਤ ਕੀਤੀ ਹੈ ਅਤੇ ਡਿਸਟ੍ਰਿਕਟ 'ਚੋਂ 9th rank ਪ੍ਰਾਪਤ ਕੀਤੀ ਹੈ। ਤਾਂ ਮੈਂ ਸਰ ਸਾਰਿਆਂ ਦੀ ਧੰਨਵਾਦ ਕਰਨਾ ਚਾਹੁੰਦਾ khalsaaid team ਦਾ, ਜਿਨ੍ਹਾਂ ਨੇ ਬਹੁਤ ਸਾਰੇ ਐਫਰਟ ਕੀਤੇ ਅਤੇ ਸਾਨੂੰ ਤੇ ਮਤਲਬ ਸਾਡੇ 'ਤੇ ਪੂਰਾ ਮੌਕੇ ਦਿੱਤੇ, ਸਾਨੂੰ ਬਹੁਤ ਸਾਰੇ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ, ਕੁਆਲੀਫਾਈਡ ਟੀਚਰ ਦਿੱਤੇ ਸਾਨੂੰ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ। ਤਾਂ ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਅਤੇ ਸੈਕਿੰਡ ਟੀਚਰਸ, ਜਿਨ੍ਹਾਂ ਨੇ ਸਾਡੇ 'ਤੇ ਮਿਹਨਤ ਕੀਤੀ ਅਤੇ ਉਹਨਾਂ ਦੀ ਮਿਹਨਤ ਨਾਲ ਹੀ ਅਸੀਂ ਅੱਗੇ ਹਾਰਡ ਵਰਕ ਕਰਿਆ ਹੈਗਾ, ਤਾਂ ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ।
ਵੀ khalsaaid public school ਨੇ ਬਹੁਤ ਹੀ ਵਧੀਆ ਆਪਣਾ ਰਿਜ਼ਲਟ ਦਿੱਤਾ ਵਾ ਤੇ ਸਾਡੇ 26 ਬੱਚੇ ਸੀਗੇ ਤੇ ਜਿਨ੍ਹਾਂ ਦੇ ਵਿੱਚੋਂ ਸਾਡੇ 10 ਬੱਚੇ ਟੋਪਰਸ ਰਹੇ ਆ। ਹਾਈ ਮਤਲਬ ਉਹਨਾਂ ਨੇ ਫਸਟ ਡਿਵੀਜ਼ਨਸ ਪ੍ਰਾਪਤ ਕੀਤੀਆਂ ਤੇ ਬਹੁਤ ਹੀ ਹੋਣਹਾਰ ਵਿਦਿਆਰਥੀ ਸਾਡਾ ਹਰਸਿਮਰਨ, ਜਿਸ ਨੇ ਆਪਣੇ ਪੂਰੇ punjab ਦੇ ਵਿੱਚੋਂ 19ਵਾਂ ਰੈਂਕ ਪ੍ਰਾਪਤ ਕੀਤਾ ਤੇ ਉਸਨੇ 627 ਮਾਰਕਸ ਲੈ ਕੇ ਤੇ ਡਿਸਟ੍ਰਿਕਟ sangrur ਦੇ ਵਿੱਚ ਉਹਨਾਂ ਨੇ ਆਪਣਾ 9ਵਾਂ ਰੈਂਕ ਪ੍ਰਾਪਤ ਕੀਤਾ।
ਕੋਈ ਨਾ ਕੋਈ ਹੱਲ ਨਿਕਲ ਆਉਂਦਾ।
ਮੇਰਾ ਡਿਸਟ੍ਰਿਕਟ 'ਚ 70th rank near about ਅਤੇ ਕਲਾਸ 'ਚੋਂ ਮੇਰਾ ਥਰਡ ਰੈਂਕ ਆਈ ਹੈ ਜੀ। ਇੱਥੇ ਆ ਕੇ ਇੱਕ ਇੱਕ ਡਾਊਟ ਸੋਲਵ ਕੀਤਾ ਗਿਆ, ਹਰੇਕ ਆਪਰੇਸ਼ਨ ਮਤਲਬ ਬਿਨਾਂ ਝਿਜਕ ਤੋਂ ਹਰੇਕ ਚੀਜ਼ ਪੁੱਛ ਸਕਦੇ ਨੇ। ਇੱਥੇ ਐਵੇਂ ਨਹੀਂ ਹੈਗਾ ਵੀ ਜੇ ਕੋਈ ਬੱਚਾ ਆ ਕੇ ਪੁੱਛ ਰਿਹਾ ਹੈਗਾ ਵੀ ਹਾਂ, ਉਹਨੂੰ ਦੂਸਰੇ ਬੱਚੇ ਕਹਿਣੀ ਵੀ ਹਾਂ ਕੀ ਮਤਲਬ ਨਹੀਂ ਹੈਗਾ ਤੇਰੇ ਸਵਾਲ 'ਚ। ਇੱਥੇ ਕੋਈ ਨਹੀਂ, ਬਿਨਾਂ ਝਿਜਕ ਤੋਂ ਇੱਕ ਇੱਕ ਛੋਟਾ ਸ਼ਬਦ ਦਾ ਵੀ ਡਾਊਟ ਪੁੱਛ ਸਕਦੇ ਜੀ, ਮਤਲਬ ਖੁੱਲ੍ਹਾ ਪੂਰੀ। ਇੱਕ ਫੈਸਿਲਿਟੀਜ਼ ਬਹੁਤ ਵਧੀਆ ਨੇ ਇੱਥੇ ਦੀਆਂ ਦੂਸਰੇ ਸਕੂਲਾਂ ਨਾਲੋਂ। ਪੜ੍ਹਾਈ ਵੀ ਵਧੀਆ, ਸਪੋਰਟਸ ਵੀ ਵਧੀਆ। khalsaaid ਨੇ ਵੀ ਬਹੁਤ ਜ਼ੋਰ ਦਿੱਤਾ ਜੀ, ਅੱਗੋਂ ਅੱਗੋਂ ਬਹੁਤ ਟੀਮਾਂ ਆਉਂਦੀਆਂ ਰਹੀਆਂ ਨੇ ਜੀ। ਇਸ ਵਾਰ ਜੋ ਨਵੀਂ ਟੀਮ ਆਈ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਜੀ। ਉਹਨਾਂ ਨੇ ਵੀ ਬਹੁਤ ਫੈਸਿਲਿਟੀਜ਼ ਪ੍ਰੋਵਾਈਡ ਕੀਤੇ, ਡੇਲੀ ਡੇਲੀ ਨੋਟਸ ਪ੍ਰੋਵਾਈਡ ਕਰਾਉਣੇ, ਬਹੁਤ ਚੀਜ਼ਾਂ ਦਿਨ ਰਾਤ ਕਰਦੇ ਰਹੇ। ਮਤਲਬ ਗਰੁੱਪ 'ਚ ਵੀ ਬਹੁਤ ਚੀਜ਼ਾਂ ਸਾਨੂੰ ਪੇਪਰ ਦੇ ਰਿਲੇਟਡ ਕਿਵੇਂ ਉੱਥੇ ਬੈਠਣਾ, ਕਿਵੇਂ ਜਾਣਾ ਗਾ, ਵੀ ਕਿਵੇਂ ਦਾ ਮਾਹੌਲ ਬਣਾਉਣਾ ਗਾ, ਸਾਰਾ ਸਿਖਾਇਆ ਜੀ। ਅੱਗੇ ਕਿਵੇਂ ਰਹਿਣਾ ਗਾ ਆਪਾਂ ਨੇ, ਉਹ ਵੀ ਸਿੱਖਿਆ ਜੀ।
ਟੀਚਰਸ ਔਰ ਜਿਹੜੀ ਮੈਨੇਜਮੈਂਟ ਹੈ, ਉਹ ਵਧੀਆ ਚੱਲੇ।
ਤੇ ਬਾਕੀ ਵੀ ਜਿਹੜੇ ਸਾਡੇ ਬੱਚੇ ਹੈਗੇ 5 ਮੈਥ ਦੇ ਵਿੱਚ ਉਹਨਾਂ ਨੇ 100 ਓਵਰ 100, ਸਾਇੰਸ ਦੇ ਵਿੱਚੋਂ ਵੀ 100 ਓਵਰ 100 ਬੱਚਿਆਂ ਨੇ ਲਏ, 99, 98, 97। ਮਤਲਬ ਇਹਦੇ ਵਿੱਚੋਂ ਸਾਡੇ ਦੋ ਬੱਚੇ ਹੀ ਸਾਡੇ ਜਿਹੜੇ ਹੈਗੇ ਆ ਵੀ ਸੈਕੰਡ ਡਿਵੀਜ਼ਨ ਦੇ ਵਿੱਚ, ਬਾਕੀ ਸਾਰੇ ਬੱਚੇ ਸਾਡੇ ਬਹੁਤ ਹੀ ਅੱਛੇ ਮਾਰਕਸ ਦੇ ਨਾਲ ਮਤਲਬ ਮੋਹਰੀ ਹੋਏ ਆ।
ਸਰ, khalsaaid ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਆਹ ਓਪਰਚੁਨਿਟੀ ਦਿੱਤੀ 10th class 'ਚੋਂ, ਤਾਂ ਹੀ ਸਾਡੇ ਇੰਨੇ ਵਧੀਆ ਵਧੀਆ ਨੰਬਰ ਆਏ। ਇਸ ਕਰਕੇ ਮੈਂ khalsaaid ਦਾ ਧੰਨਵਾਦ ਕਰਦਾ, ਸਾਰੇ ਟੀਮ ਦਾ, ਸਟਾਫ ਦਾ, ਜਿਨ੍ਹਾਂ ਨੇ ਸਾਨੂੰ ਹੋਰ ਵੀ ਸਕੂਲਾਂ ਤੋਂ ਬਿਹਤਰ ਫੈਸਿਲਿਟੀਆਂ ਦਿੱਤੀਆਂ, ਉਹਨਾਂ ਦੇ ਕੰਪੈਰੀਜ਼ਨ 'ਚ ਲਿਆਂਦਾ ਵੀ ਹਾਂ khalsaaid ਦੇ ਵੀ ਬੱਚੇ ਹੈਗੇ ਨੇ।
ਤੇ ਸਾਨੂੰ khalsaaid team ਦੇ ਵੱਲੋਂ ਜੋ ਅੱਜ ਸਿਹਰਾ ਹੈਗਾ ਜਾਂਦਾ ਇਸ ਸਫਲਤਾ ਦਾ, ਤਾਂ ਉਹ ਮੈਂ ਕ੍ਰੈਡਿਟ ਦਊਂਗੀ ਵੀ ਅਸੀਂ ਫ੍ਰੀ ਮਾਈਂਡ ਨਾਲ ਆਪਾਂ ਕੋਈ ਵੀ ਸਾਡੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ ਗਈ ਤੇ ਮੈਂ ਆਪਦੇ ਆਪ ਰਿਪੋਰਟ ਭੇਜ ਦਿੰਦੀ ਸੀ, ਬਟ ਉਹਨਾਂ ਦਾ ਪੂਰਾ ਐਪਰੀਸ਼ੀਏਟ ਸੀ ਸਾਨੂੰ ਇਸ ਮੁਕਾਮ ਤੇ ਪਹੁੰਚਣ ਦੇ ਲਈ।
ਤੇ ਸੋ ਹਰ ਕਦਮ ਤੇ, ਹਰ ਸਟੈਪ ਤੇ ਸਾਨੂੰ ਉਹਨਾਂ ਦਾ ਸਾਥ ਮਿਲਿਆ। ਕਿਸੇ ਵੀ ਚੀਜ਼ ਦੀ ਜਦੋਂ ਲੋੜ ਮਹਿਸੂਸ ਹੁੰਦੀ, ਸਾਨੂੰ ਇਹ ਚਾਹੀਦਾ ਮਟੀਰੀਅਲ, ਤਾਂ ਉਹਨਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ। ਸੋ ਉਹਨਾਂ ਦੀ ਫੁੱਲ ਸਪੋਰਟ ਦੇ ਨਾਲ ਤੇ ਮੈਂ ਫ੍ਰੀ ਮਾਈਂਡ ਦੇ ਨਾਲ ਆਪਣੀ ਸਮੁੱਚੀ ਟੀਮ ਦੇ ਨਾਲ ਮੈਂ ਅੱਜ ਇਹ ਮੁਕਾਮ ਹਾਸਲ ਕੀਤਾ।
ਯੈਸ ਸਰ, ਇਹ ਸਕੂਲ ਤਾਂ ਯਾਨੀ ਕਿ ਪਹਿਲਾਂ ਮੇਰਾ ਜਿਹੜਾ ਸਕੂਲ ਸੀ ਸਰ, ਮੈਂ ਉੱਥੇ ਜਮੀ ਜ਼ੀਰੋ ਲੈਵਲ ਤੋਂ ਆਇਆ ਸੀ ਅਤੇ ਇਹ ਸਕੂਲ ਨੇ ਤਾਂ ਸਰ ਮੇਰੀ ਯਾਨੀ ਕਿ ਲਾਈਫ ਹੀ ਚੇਂਜ ਕਰੀ ਹੈ। ਫੋਰਥ ਤੋਂ ਲੈ ਕੇ 10th ਤੱਕ ਜੋ ਪ੍ਰੋਗਰੈਸ ਰਿਹਾ ਸਰ, ਬਹੁਤ ਵਧੀਆ ਰਿਹਾ ਸਕੂਲ 'ਚ।